ਫਿਲਮੇ ਸਟਾਈਲ ਮੈਡੀਕਲ ਦੀ ਦੁਕਾਨ ਦੇ ਵਿੱਚ ਲੁਟੇਰੇ ਵੜ ਜਾਂਦੇ ਨੇ ਪੂਰੀ ਦੁਕਾਨ ਦੇ ਵਿੱਚ ਲੁੱਟ ਘਰ ਜਾਂਦੇ ਨੇ ਜੀ ਹਾਂ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਦੋ ਲੁਟੇਰੇ ਭੱਜਣ ਦੇ ਵਿੱਚ ਸਫਲ ਹੋਏ ਨੇ ਜਦਕਿ ਇੱਕ ਲੁਟੇਰੇ ਨੂੰ ਲੋਕਾਂ ਨੇ ਫੜ ਲਿਆ ਜਿਸ ਤੋਂ ਬਾਅਦ ਉਸਨੂੰ ਪੁਲਿਸ ਹਵਾਲੇ ਕੀਤਾ ਗਿਆ ਤਸਵੀਰਾਂ ਤੁਹਾਡੇ ਨਾਲ ਸਹਿਰ ਤੀਆਂ ਸਾਂਝਾ ਕਰ ਰਹੇ ਹਾਂ ਲੁੱਟਪਾੜ ਦੀ ਪੂਰੀ ਇਹ ਘਟਨਾ ਹੈ ਜਿਹੜੀ ਉੱਥੇ ਲਗੇ ਸਿਸਟਮਿਕ ਕੈਮਰੇਜ ਕੈਦ ਹੋ ਗਈ ਹੈ ਪੁਲਿਸ ਨੇ ਲੁੱਟ ਦਾ ਮਾਮਲਾ ਦਰਜ ਕੀਤਾ ਪੁਲਿਸ ਅਧਿਕਾਰੀ ਦਾ ਬਿਆਨ ਆਇਆ ਕਿ ਲੁਟੇਰਿਆਂ ਨੇ ਦੁਕਾਨਦਾਰ ਤੇ ਗੰਡਾਸੀ ਦੇ ਨਾਲ ਹਮਲਾ ਕੀਤਾ ਦੁਕਾਨਦਾਰ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ ਲੁਟੇਰਿਆਂ ਵੱਲੋਂ ਕਿਸਦਾ ਦਰ ਦੁਕਾਨ ਦੇ ਅੰਦਰ ਵੜ ਕੇ ਇਸ ਦੁਕਾਨਦਾਰ ਦੀ ਜਾਂ ਲੈਣ ਦੀ ਕੋਸ਼ਿਸ਼ ਕੀਤੀ ਗਈ ਤਸਵੀਰਾਂ ਵੇਖ ਸਕਦੇ ਹੋ ਜਲੰਧਰ ਦੇ ਪੌਸ਼ ਇਲਾਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਮੈਡੀਕਲ ਦੀ ਦੁਕਾਨ ਦੇ ਵਿੱਚ ਤਿੰਨ ਲੁਟੇਰੇ ਵੜ ਜਾਂਦੇ ਨੇ ਤੇ ਸਰ ਹਥਿਆਰਾਂ ਦੇ ਨਾਲ ਲੁੱਟਦੀ ਵਾਰ ਦਾਤ ਨੂੰ ਅੰਜਾਮ ਦੱਤਾ ਕਿ ਲੁਟੇਰਿਆਂ ਨੇ ਲੁੱਟਦੀ ਘਟਾ ਨੂੰ ਸਮੇਂ ਅੰਜਾਮ ਦੱਤਾ ਜਦੋਂ ਮੈਡੀਕਲ ਦੁਕਾਨ ਤੇ ਦੁਕਾਨਦਾਰ ਇਕੱਲਾ ਸੀ। ਘਰਾਣੇ ਦੀ ਗੱਲ ਤਾਂ ਇਹ ਸੀ ਕਿ ਸ਼ਾਂਤ ਦੇ ਸਮੇਂ ਚਹਿਲ ਪਹਿਲ ਰੋਡ ਤੇ ਆਵਾਜਾਈ ਹੋਣ ਦੇ ਬਾਵਜੂਦ ਲੁਟੇਰੇ ਬਿਲਕੁਲ ਨਹੀਂ ਡਰੇ। ਘਟਨਾ ਨੂੰ ਅੰਜਾਮ ਦੇ ਦਿੱਤਾ। ਪੂਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਮੇਰਾ ਬਲਵਿੰਦਰ ਨਾਮ ਹੈ ਜੀ। ਹਾਂ ਬਲਵਿੰਦਰ ਜੀ ਆਪਕੇ ਦੁਕਾਨ 'ਤੇ ਇਹ ਲੁੱਟ-ਖਾਟ ਦੀ ਘਟਨਾ ਹੋਈ ਹੈ। ਕਿੰਨੇ ਵਜੇ ਹੋਈ ਹੈ ਔਰ ਕਿੰਨੇ ਲੋਗੋ ਨੇ? ਸਰ ਇਹ 6:30 ਵਜੇ ਹੋਈ ਹੈ ਜੀ। ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਮੂੰਹ ਬੰਨਿਆ ਹੋਇਆ ਸੀਗਾ। ਫਿਰ ਤੇ ਪਟਕਾ ਬੰਨਿਆ ਹੋਇਆ ਸੀਗਾ ਦੋ ਮੇਰੇ ਦੁਕਾਨ ਦੇ ਅੰਦਰ ਆਏ ਦੋਵਾਂ ਨੇ ਵੀ ਇੱਕ ਨੇ ਕੋਹਾੜੀ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਇੱਥੇ ਬੈਠਿਆ ਹੋਇਆ ਸੀਗਾ ਉਦੋਂ ਫਿਰ ਮੈਂ ਉੱਠ ਕੇ ਉੱਧਰ ਗਿਆ ਜੀ ਤਾਂ ਉਹਨਾਂ ਨੇ ਵੀ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਕਿਸੇ ਤਰ੍ਹਾਂ ਜਾਨ ਬਚਾ ਕੇ ਬਾਹਰੋਂ ਨਿਕਲਿਆ ਮੇਰੇ ਦੁਕਾਨ ਦੇ ਪੈਕਸਾਈਡ ਤੇ ਗੇਟ ਹੈਗਾ ਜਿੱਧਰੋਂ ਮੈਂ ਦੌੜ ਕੇ ਬਾਹਰ ਆਇਆ ਬਾਹਰ ਆ ਕੇ ਫਿਰ ਮੈਂ ਰੋਲਾ ਪਾਇਆ ਜੀ ਜਦੋਂ ਰੋਲਾ ਪਾਇਆ ਇੱਕ ਤੇ ਦੌੜ ਗਿਆ ਮੋਟਰਸਾਈਕਲ ਤੇ ਬਹਿ ਗਿਆ ਦੂਸਰਾ ਮਗਰਮਗਰ ਉਹਦੇ ਮਗਰਮਗਰ ਅੱਗੇ ਦੌੜੇ ਉਹ ਤਾਂ ਇਹ ਦੋ ਤੋਂ 도ੜ ਗਏ ਜੀ ਉਹਨਾਂ ਨੂੰ ਅੱਗੇ ਪਬਲਿਕ ਨੂੰ ਰੋਲਾ ਪਾਇਆ ਮੈਂ ਪਬਲਿਕ ਦੇ ਕਾਰਿਆਂ ਨੂੰ ਫੜਿਆ ਫਿਰ ਫੜ ਕੇ ਉਹਨਾਂ ਨੂੰ ਫਿਰ ਬਾਅਦ ਚੋਂ ਪੁਲਸ ਦੇ ਹਵਾਲੇ ਕਰਤਾ ਜੀ ਕਿੰਨੇ ਲੋਕ ਤੋਂ ਬਾਅਦ ਕੋਈ ਇੱਕ ਹੀ ਪਕੜਾ ਗਿਆ ਫਿਰ ਤੋਂ ਜਦੋਂ ਘਟਨਾ ਤੋਂ ਜਾਣਦੀ ਹੈ ਤਾਂ ਦੁਕਾਨ ਮੈਂ ਇਕੱਲੇ ਸੀ ਤੇ ਹੋਰ ਕਿੰਨਾ ਨੁਕਸਾਨ ਹੋਇਆ ਕਿ ਮੈਂ ਸਰ ਦੁਕਾਨ ਚੋਂ ਇਕੱਲਾ ਹੀ ਸੀਗਾ ਤਾਂ ਮੇਰ ਤੋਂ ਕੈਸ਼ ਮੋਬਾਈਲ ਵਗੈਰਾ ਲੈ ਗਏ ਕੀ ਪਰ ਮੈਨੂੰ ਮੋਬਾਈਲ ਮੇਰਾ ਮਿਲ ਗਿਆ ਹੈ ਕੈਸ਼ ਨਹੀਂ ਮਿਲਿਆ ਜੀ ਕੈਸ਼ ਲੈ ਕੇ ਚਲੇ ਗਏ ਜਿਹਦੇ ਨਾਲ ਦੇ ਤੇ ਪੁਲਿਸ ਦੁਆਰਾ ਮੋਇਨਾ ਵੀ ਕੀਤਾ ਗਿਆ ਹੈ ਮਾਮਲਾ ਦਰਜ ਕਰ ਲਿਆ ਗਿਆ ਹਾਂਜੀ ਹਾਂਜੀ ਸਰ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਸਰ ਕਿਆ ਕਸਮ ਦੀ ਹੈ ਪੁਲਿਸ ਨੇ ਕਿਹਾ ਵੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ ਉਹਨਾਂ ਨੇ ਐਫ ਆਈ ਆਰ ਦਰਜ ਕਰ ਲਈ ਹੈ ਸਰ ਮੈਨੂੰ ਉਹਨਾਂ ਤੇ ਭਰੋਸਾ ਹੈ ਸਰ ਜੋ ਬਾਕੀ ਦੋ ਆਗੇ ਉਹਨਾਂ ਕੋਲ ਪਤਾ ਨਹੀਂ ਸਰ ਅਬ ਪੁਲਿਸ ਪਕੜੇਗੀ ਉਹਨਾਂ ਕੋ ਉਹਨੇ ਦੱਸਿਆ ਵੀ ਇੱਕ ਇੱਕ ਦਾ ਤਾਂ ਉਹਨੇ ਦੱਸਿਆ ਇੱਕ ਤਾਂ ਕਹਿੰਦਾ ਉਹਨੂੰ ਨਹੀਂ ਪਤਾ ਇੱਕ ਉਹਦੇ ਨਾਲ ਜਿਹੜਾ ਬੰਦਾ ਸੀ ਉਹਨੂੰ ਪਤਾ ਉਹ ਉਹਦੇ ਬਾਰੇ ਦੱਸਣ ਕਿ ਜੇ ਉਹ ਫੜੇਗਾ ਤਾਂ ਉਹ ਫੜਿਆ ਜਾਏਗਾ ਤਾਂ ਫਿਰ ਉਹਨੂੰ ਪਤਾ ਲੱਗੇਗਾ ਕਿ ਕਿਹੜੇ ਨੇ ਹਮਲਾ ਕਰਾਉ ਗਏ ਨੇ ਸਰ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਦਿਨ ਦਿਹਾੜਾ ਹੀ ਹੋ ਰਿਹਾ ਜਾਂ ਤਾਂ ਬੰਦਾ ਕਹੇ ਰਾਤ ਦਾ ਟਾਈਮ ਆ ਫਿਰ ਤਾਂ ਗੱਲ ਹੀ ਆ 6:30 ਵਜੇ ਕੀ ਟਾਈਮ ਹੁੰਦਾ ਤੁਹਾਨੂੰ ਪਤਾ ਉਦੋਂ ਪਬਲਿਕ ਚੱਲਦੀ ਵੀ ਲੋਕੀਂ ਡਰ ਹੀ ਨਹੀਂ ਰਹੇ ਇਹਨਾਂ ਨੂੰ ਬਿਲਕੁਲ ਡਰ ਨਹੀਂ ਹੈਗਾ ਪਬਲਿਕ ਸੇਫ ਹੀ ਐ ਨਹੀਂ ਐ ਕੋਈ ਪ੍ਰਸ਼ਾਸਨ ਸ਼ਾਸਨਿਕ ਜਰ ਕਰਨ ਨੂੰ ਹੈ ਵਿਵਹੰਗਗ ਦੀ ਕਿ ਇੱਥੇ ਥੋੜਾ ਜਿਹਾ ਲਗਾਮ ਲਾਇਆ ਜਾਵੇ ਵੀ ਸੁਰੱਖਿਆ ਥੋੜੀ ਵਧਾਈ ਜਾਵੇ ਮੈਂ ਚਾਹੁੰਦਾ ਕਿ ਇਸ ਰੋਡ ਤੇ ਜੀਸੀਆਰ ਦੀ ਗੈਂਪਸ ਪਾ ਦੇਵੇ ਤਾਂ ਕਿ ਸਾਰਿਆਂ ਨੇ ਥੋੜਾ ਸੁੱਖ ਦਾ ਸਾਥ ਹੋਵੇ ਹਾਂ ਸਰ ਮੈਡੀਕਲ ਦੁਕਾਨ ਮੇਂ ਦੇਰ ਸ਼ਾਮ ਨੂੰ ਕੀ ਉਤਪੱਨਤਾ ਕੋ ਅੰਜਾਮ دیا ਗਿਆ ਕਿੰਨੇ આરોપી ਫੜੇ ਔਰ ਕਿੱਥੇ ਰੋਕੇ ਬੱਧੇ ਗਏ ਔਰ ਕਿਆ ਕੁਛ ਮਿਲਿਆ ਮੈਡੀਕਲ ਸਟੋਰ ਤੇ 10 ਜਣੇ ਜਵਾਨਾ ਜਿਨ੍ਹਾਂ ਦੇ ਦੋ ਅੰਦਰ ਵੜੇ ਅਤੇ ਇੱਕ ਬਾਹਰ ਸੀਗਾ ਜਿਹੜਾ ਅੰਦਰ ਵੜਿਆ ਉਹਨਾਂ ਨੇ ਮੈਡੀਕਲ ਸਟੋਰ ਮਾਰਕ ਤੇ ਗ੍ਰਾਸਮਾਨ ਦੀ ਕੋਸ਼ਿਸ਼ ਕੀਤੀ ਜੋ ਮੈਡੀਕਲ ਸਟੋਰ ਵਾਲੇ ਨੇ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਹਰ ਨਿਕਲ ਕੇ ਰੋਲਾ ਪਾਇਆ ਜਿੱਥੇ ਪਬਲਿਕ ਇਕੱਠੀ ਹੋ ਗਈ ਪਬਲਿਕ ਇਕੱਠੇ ਹੋਣ ਨਾਲ ਉਹਨਾਂ ਉੱਥੋਂ ਭੱਜ ਗਏ ਤਬਾਹ ਹੋਣ ਲਈ ਮਦਦ ਦੇ ਨਾਲ ਹੀ ਇੱਕ ਬੰਦਾ ਫੜ ਹੋ ਗਿਆ ਉਹਨੂੰ ਫੜ ਕੇ ਸਾਡੇ ਹਵਾਲੇ ਕੀਤਾ ਉਹਨਾਂ ਦੇ ਸਟੇਟਮੈਂਟ ਲੈ ਕੇ ਮੁਕੱਦਮਾ ਤੱਕ ਕਰਕੇ ਕਾਰਵਾਈ ਕਰ ਰਹੇ ਹਾਂ ਕਿੱਥੇ ਲੋਕ ਤੇ ਜੋ ਘਟਨਾ ਕੋ ਅੰਜਾਮ ਦੇ ਨੇ ਆਏ ਗਏ ਔਰ ਕੀ ਹਥਿਆਰ ਸੀ ਉਹਨਕੇ ਕੋਲ ਉਹਨਾਂ ਦੇ ਕੋਲ ਗ੍ਰਾਸੇ ਖਵਾਰੀਆਂ ਸੀ بتایا ਜਾ ਰਿਹਾ ਕਿ ਬੰਦੂਕ ਦੀ ਨੋਕ ਤੇ ਵੀ ਕੀਤਾ ਗਿਆ ਇਨਕੋ ਮੈਂ ਬੰਦੂਕ ਉੱਤੇ ਕੋਈ ਗੱਲ ਵੱਤ ਨਹੀਂ ਗੜਾਸੇ ਤੇ ਖਵਾਰੀਆਂ ਸੀ ਮੈਂ ਤੋਂ ਇਹ ਪਤਾ ਚੱਲ ਪਾਇਆ ਕਿ ਜੋ ਪਕੜਾ ਗਿਆ ਹੈ ਇਹ ਕਾਹਨੋਂ ਆਏ ਤੇ ਕਾਹਨ ਕਿ ਰਹਿਣ ਵਾਲੇ ਜਿਹੜਾ ਪਕੜਾ ਗਿਆ ਉਹ ਸ਼ੇਖੂਪੁਰ ਫਾਣਾ ਦਰਗੇ ਦਾ ਜਲੰਘਾ ਦਾ ਰਹਿਣ ਵਾਲਾ ਤੇ ਦੂਜੇ ਦੋ ਉਹਨਾਂ ਦੇ ਸਾਥ ਇੱਕ ਸੰਤੋਖਪੁਰੇ ਦਾ ਤਾਂ ਦੂਜੇ ਦਾ ਉਹਨੂੰ ਪਤਾ ਨਹੀਂ ਉਹ ਕਦੋਂ ਉਹਦੇ ਬਾਰੇ ਦੂਸਰੇ ਨੂੰ ਪਤਾ ਹੈ ਉਹ ਅਭੀ ਪੁਲਿਸ ਕੀ ਕਾਰਵਾਈ ਕਰ ਰਹੀ ਹੈ? ਕਿਹੜਾ ਮਾਮਲਾ ਦਰਜ ਕੀਤਾ ਗਿਆ? ਮੁਕੱਦਮਾ ਖੋਦ ਅਦਾਲਤ ਦੇ ਕਰਕੇ ਕਾਰਵਾਈ ਕਰ ਰਿਹਾ ਹੈ।